Friends, welcome back to my channel. ਤੇ ਮੈਂ ਭਾਰਤੀ ਤੇ ਸਵੇਰ ਦੇ ਵੱਜੇ ਆ ਦਸ ਤੇ ਮੈਂ ਲੱਗੀ ਬਰਤਨ ਸਾਫ਼ ਕਰਨ, ਫਿਰ ਉਸ ਤੋਂ ਬਾਅਦ ਬਣਾਉਂਗੀ ਰੋਟੀ। ਕੱਲ੍ਹ ਬਣਾਈ ਸੀ ਸਮੋਸੇ ਛੋਲੇ ਤੇ ਛੋਲੇ ਹਜੇ ਤੱਕ ਪਏ ਆ, ਮੰਮੀ ਨੇ ਜ਼ਿਆਦਾ ਹੀ ਭੇਜਤੇ ਸੀਗੇ ਤੇ ਉਹਦੇ ਨਾਲ ਹੀ ਅਸੀਂ ਮੈਂ ਸਿੰਪਲ ਪਰੌਂਠੀ ਬਣਾ ਦੂੰਗੀ। ਤੇ ਪਹਿਲਾਂ ਕਰਦੇ ਬਰਤਨ ਸਾਫ਼। ਤੇ ਸਾਡਾ ਫਿਲਟਰ ਦੀ ਜਿਹੜੀ ਵਾਇਰ ਆ ਫਿਰ ਖਰਾਬ ਹੋ ਗਈ ਆ ਤੇ ਉਹ ਕਹਿੰਦੇ ਆ ਕਿ ਫਿਲਟਰ ਵਾਲਿਆਂ ਤੋਂ ਹੀ ਸਹੀ ਹੋਣੀ ਆ ਤੇ ਸਾਡੇ ਇੱਥੇ ਕੋਈ ਫਿਲਟਰ ਵਾਲਾ ਹੈ ਨਹੀਂ। ਤੇ ਹੁਣ ਦੇਖਦੇ ਕਿੱਦਾਂ ਹੋਣੀ ਆ। ਪਾਣੀ ਵੀ ਬਾਹਰੋਂ ਲੈ ਕੇ ਆਉਣਾ ਪੈਂਦਾ ਆ ਕਿਉਂਕਿ ਬੈਨੀ ਨੂੰ ਵੀ ਮਿਲਕ ਵਗੈਰਾ ਉਹਦੇ ਵਿੱਚ ਹੀ ਬਣਾ ਕੇ ਦੇਈਦਾ ਹੈ ਨਾ, ਤੇ ਮੈਂ ਵੀ ਉਹੀ ਪੀਂਦੀ ਆ ਫਿਲਟਰ ਦਾ ਪਾਣੀ। ਹੁਣ ਜੇ ਮੈਂ ਦੂਸਰਾ ਪੀਂਦੀ ਆ ਤਾਂ ਫਿਰ ਮੈਨੂੰ ਪਚਦਾ ਨਹੀਂ। ਤੇ ਹੁਣ ਮੈਂ ਫਟਾਫਟ ਪਹਿਲੇ ਭਾਂਡੇ ਧੋ ਲੈਂਦੀ, ਕਿਚਨ ਦੀ ਥੋੜ੍ਹੀ ਜਿਹੀ ਸੈਟਿੰਗ ਕਰ ਦਿੰਦੀ, ਫਿਰ ਮੈਂ ਇਸ ਤੋਂ ਬਾਅਦ ਬਣਾਉਂਗੀ ਰੋਟੀ। हेलो बैनी, कैसे हो बैनी? खेल रहे हो, खेल रहे हो? हमारे साथ खेलो, खेलो हमारे साथ, हमारे साथ खेलो, खेलो हमारे साथ। तुम्हारे ऊपर फोन गिर गया था ना, मैं फोन उठाने लगी थी ना, फोन गिर गया था मैंने के मुंह पे, है ना? फिर पहले रोने लग गया था ना, फिर चुप कर गया था, है ना? है ना? है ना? बोलो है ना, बोलो है ना, बोलो है ना, बोलो है ना, बोलो है ना। ਨਿੱਕੀ ਜਿਹੀ ਬੁੱਗੀ ਆ, ਨਿੱਕੀ ਜਿਹੀ, ਨਿੱਕੀ ਜਿਹੀ ਬੁੱਗੀ ਆ, ਹੈ ਨਾ? ਕਰ ਦੇ। ਸਮਾਈਲ, ਸਮਾਈਲ, ਹੱਸਦੇ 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 ਹੱਸਦੇ, ਸੋਹਣਾ ਸੋਹਣਾ ਹੱਸ ਦੋ।
ਹੂੰ ਦਾ ਤੇ ਮੈਂ ਅੱਜ ਮੰਮੀ ਨੇ ਨਾ ਕੱਪੜੇ ਧੋਤੇ ਸੀ, ਮੈਂ ਤਾਂ ਬੈਨੀ ਹੁਣੀ ਥੱਲੇ ਆਏ ਆ ਤੇ ਫਿਰ ਉੱਪਰ ਜਾਣਾ ਇਹਨੂੰ ਮੈਂ ਲੈ ਕੇ, ਕਿਉਂਕਿ ਅਸੀਂ ਸੁੱਤੇ ਪਏ ਸੀ ਤੇ ਮੇਰੇ ਬਾਲ ਨਾ ਮੈਨੂੰ ਲੱਗਦਾ ਲੰਬੇ ਹੋ ਗਏ ਤੇ ਹੁਣ ਮੈਂ ਗੁੱਤ ਕਰਨ ਲੱਗ ਗਈ ਆ। ਤੇ ਵਿੱਚ ਵਿੱਚ ਕਰ ਲੈਂਦੀ ਆ ਜਦੋਂ ਸਹੀ ਲੱਗਦੀ ਆ, ਤੇ ਜਦੋਂ ਮਤਲਬ ਧੋਤੇ ਹੁੰਦੇ ਆ ਬਾਲ, ਨਹੀਂ ਤਾਂ ਇਕੱਠੇ ਇਕੱਠੇ ਜਿਹੇ ਹੋਏ ਜਾਂਦੇ ਆ। ਤੇ ਅੱਜ ਮੈਂ ਸੁੱਤੀ ਵੀ ਸੀ ਦੁਪਹਿਰੇ, ਪਰ ਇਹ ਦੁਪਹਿਰ ਨੂੰ ਵੀ ਸੌਣ ਨਹੀਂ ਦਿੰਦਾ ਹੈਗਾ। ਅੱਜ ਮੰਮੀ ਨੇ ਕਵਰ ਵਗੈਰਾ ਧੋਤੇ ਸੀਗੇ ਆਹ, ਤੇ ਮੈਂ ਕਿਹਾ ਚਲੋ ਹੁਣ ਮੈਂ ਵਿਛਾ ਦਿੰਦੀ। ਮੈਂ ਲੈ ਕੇ ਲੈ ਕੇ ਆਈ ਕੱਪੜੇ, ਤੇ ਇੱਦਾਂ ਵੀ ਸੋਫੇ ਕਿੰਨੇ ਵਧੀਆ ਲੱਗਦੇ ਨਾ। ਤੇ ਮੈਂ ਫਟਾਫਟ ਵਿਛਾ ਦਿੰਦੀ, ਫਿਰ ਮੈਂ ਮੰਮੀ ਤੋਂ ਬੈਨੀ ਨੂੰ ਫੜਨਾ, ਮੰਮੀ ਨੇ ਹੋਰ ਕੰਮ ਵੀ ਕਰਨੇ ਆ। ਤੇ ਹੁਣ ਨਾ ਮੌਸਮ ਕੁਛ ਇੱਦਾਂ ਦਾ ਹੋ ਗਿਆ, ਗਰਮੀ ਬਹੁਤ ਵੱਧ ਗਈ ਆ। ਤੇ ਜਿਹੜੇ ਗਰਮ ਕੱਪੜੇ ਆ ਜਿੱਦਾਂ, ਉਹ ਤਾਂ ਮੈਂ ਨਹੀਂ ਪਾਉਂਦੀ ਹੈਗੀ, ਹੁਣ ਕਾਟਨ ਦੇ ਪਾਉਂਦੀ ਆ। ਪਰ ਥੱਲਿਓਂ ਨਾ ਗਰਮ ਵਾਰਮਰ ਵਗੈਰਾ ਪਾਉਣੇ ਪੈਂਦੇ ਇਨਰ ਜਿੱਦਾਂ, ਸਿਰਫ ਮੈਂ ਅੱਪਰ ਜਿਹੜਾ ਗਰਮ ਪਾ ਦਿੰਦੀ ਆ, ਪਰ ਫਿਰ ਵੀ ਮੈਨੂੰ ਲੱਗਦਾ ਕਿ ਇਹਨੂੰ ਗਰਮੀ ਲੱਗਦੀ ਹੋਣੀ ਆ। ਤੇ ਉੱਦਾਂ ਕਾਟਨ ਦੇ ਆ ਮੇਰੇ ਕੋਲ ਇਹਦੇ ਕਾਫੀ ਕੱਪੜੇ, ਤੇ ਸਿਰਫ ਜਿਹੜੀ ਅੰਡਰ ਸ਼ਰਟ ਹੁੰਦੀ ਉਹ ਨਹੀਂ ਹੈਗੀ, ਉਹ ਮੈਂ ਔਡਰ ਕੀਤੀ ਆ ਤੇ ਉਹ ਪਾ ਕੇ ਫਿਰ ਮੈਂ ਉੱਪਰੋਂ ਦੀ ਗਰਮ ਪਾ ਸਕਦੀ ਆ ਤੇ ਕੋਈ ਵੀ ਅੱਪਰ ਜਿਹੜੇ ਆ। ਤੇ ਅੱਜ ਮੈਂ ਥੋੜ੍ਹੇ ਕੱਪੜੇ ਦੇ ਸੈੱਟ ਕਰਨ ਦਾ ਸੋਚਿਆ ਸੀਗਾ, ਪਰ ਇਹਨੇ ਫਿਰ ਵੀ ਮੈਨੂੰ ਕਰਨ ਨਹੀਂ ਦਿੱਤੇ। ਮੈਂ ਸੋਚਿਆ ਕਿ ਚਲੋ ਠੀਕ ਆ, ਜਿੰਨੇ ਹੋ ਗਏ ਠੀਕ ਆ। ਤੇ ਕੱਪੜੇ ਦੀ ਥੋੜ੍ਹਾ ਮੈਸ ਜਿਹਾ ਹੋ ਰਹਿੰਦਾ। ਤੇ ਹੁਣ ਮੈਂ ਸੋਚਿਆ ਵੀ ਇਹਦੇ ਜਿਹੜੇ ਧੋ ਧੋ ਮਤਲਬ ਜਿਹਦੇ ਅੱਜ ਧੋਤੇ ਕੱਪੜੇ ਆ ਪਾਏ ਹੋਏ, ਧੋ ਕੇ ਉਹ ਅਲੱਗ ਰੱਖ ਦਿਆ ਕਰੂੰਗੀ ਤੇ ਦੂਸਰੇ ਅਲੱਗ। दूध में पताशा, पैनी करे तमाशा, लल्ला लल्ला लोरी, दूध की कटोरी, दूध में पताशा, ਪੈਨੀ ਕਰੇ ਤਮਾਸ਼ਾ। ਤੇ ਸੌਂਦਾ ਨਹੀਂ ਪਿਆ, ਦੇਖੋ ਹੁਣ ਇਹਨੇ ਥੋੜ੍ਹੀਆਂ ਅੱਖਾਂ ਬੰਦ ਕੀਤੀਆਂ ਤੇ ਐਨ ਆਪਣੀ ਦਾਦੀ ਵਰਗਾ ਲੱਗਦਾ ਇਹ, ਦਾਦੀ ਇੱਦਾਂ ਦੀ ਆ। ਥੋੜ੍ਹੀ ਜਿਹੀ ਆਵਾਜ਼ ਹੁੰਦੀ ਉੱਠ ਜਾਂਦਾ। ਮੈਨੂੰ ਕਦੋਂ ਦੀ ਸੁਣਾਉਣ ਲੱਗੀ ਆ ਇੱਕ ਵਜੇ ਦੀ, ਤੇ ਹੁਣ ਟਾਈਮ ਹੋ ਗਿਆ ਪੂਰੇ ਸਾਢੇ ਚਾਰ ਵਜੇ ਦਾ। ਜਿਹੜੀ ਇੱਕ ਮਿੰਟ ਦੀ ਅੱਖ ਹੁੰਦੀ ਨਾ, ਉਹ ਵੀ ਨਹੀਂ ਇਹਨੇ ਲਾਈ। ਮੰਮੀ ਗਏ ਸੀ ਥੋੜ੍ਹਾ ਜਿਹਾ ਦੁਕਾਨ ਦਾ ਸਮਾਨ ਲੈਣ ਤੇ ਹੁਣ ਆ ਗਏ ਆ, ਚਾਰ ਵਜੇ ਦੇ ਆਏ ਹੋਏ ਆ। ਤੇ ਮੈਂ ਵੀ ਨਹੀਂ ਇੱਕ ਉਹਨਾਂ ਨੂੰ ਚਾਹ ਬਣਾ ਕੇ ਦੇ ਦੇਵਾਂ, ਕਿਉਂਕਿ ਇਹਨੇ ਮੈਨੂੰ ਥੱਲੇ ਜਾਣ ਨਹੀਂ ਦੇਣਾ। ਜੇ ਮੈਂ ਗਈ ਇਹਨੂੰ ਥੱਲੇ ਲੈ ਕੇ ਜਾਊਂਗੀ, ਫਿਰ ਇਹਨੂੰ ਮੰਮੀ ਨੂੰ ਫੜਨਾ ਪੈਣਾ। ਇਹਦੇ ਨਾਲੋਂ ਬਿਹਤਰ ਹੈ ਕਿ ਮੰਮੀ ਨੇ ਆਪੇ ਚਾਹ ਬਣਾ ਕੇ ਪੀ ਲੈਣੀ ਆ।
ਦੇਖੋ ਪਈ ਉਹ ਤੜਫੀ ਜਾਂਦਾ, ਤੜਫੀ ਜਾਂਦਾ। ਨੋਨੀ, ए नोनी, ए बेबी, क्या हो गया था? क्या हो गया था? आज किसके कपड़े पहने हैं आपने? दीदी के कपड़े पहने हैं। हम्म गर्मी लग रही है आपको? ਗਰਮੀ ਲੱਗਦੀ ਆ? ਅਸੀਂ ਪੱਖਾ ਲਗਾਇਆ, ਦੂਰ ਆ ਉਹ ਦੂਸਰੀ ਸਾਈਡ ਤੇ ਤੇ ਮੈਂ ਦੋ ਪੱਖੇ ਆ ਸਾਡੇ ਰੂਮ 'ਚ, ਉਹ ਵੀ ਵੱਡਾ ਕਾਫੀ। ਤੇ ਕੱਪੜੇ ਜਿਹੜੇ ਨੇ ਪਾਏ ਇਹਦੀ ਸਿਸਟਰ ਦੇ ਆ, ਇਹ ਨਹੀਂ ਪਤਾ ਇਨਾਇਤ ਦੇ ਆ ਕਿ ਰੂਹਾਨੀ ਦੇ ਆ। ਵੱਡੇ ਆ ਥੋੜੇ। ਮੈਨੂੰ ਲੱਗਦਾ ਇਹਨੂੰ ਗਰਮੀਆਂ 'ਚ ਕੱਪੜੇ ਲੈਣ ਦੀ ਲੋੜ ਨਹੀਂ ਪੈਣੀ, ਕਿਉਂਕਿ ਇਹਦੇ ਵੀ ਕਾਫੀ ਕੱਪੜੇ ਆ ਤੇ ਇਹਦੇ ਉੱਦਾਂ ਵੀ ਇਹਨੂੰ ਮਿਲੇ ਹੋਏ ਵੀ ਕਾਫੀ ਕੱਪੜੇ ਆ। ਸ਼ਾਮ ਦੇ ਵਜੇ ਆ ਅੱਠ ਰਾਤ ਦੇ ਤੇ ਮੈਂ ਬਣਾਉਣ ਲੱਗੀ ਹਾਂ ਚੌਲ, ਕਿਉਂਕਿ ਮੰਮੀ ਨੇ ਬਣਾਇਆ ਹੈ ਸਾਗ। ਬਿਲਕੁਲ ਦਿਲ ਨਹੀਂ ਕਰਦਾ ਖਾਣ ਨੂੰ। ਤੇ ਮੰਮੀ ਸ਼ਾਇਦ ਆਪਣੀ ਸਹੇਲੀ ਨੂੰ ਦੇ ਕੇ ਆਏ ਵਿੱਚੋਂ ਕੱਢ ਕੇ, ਕਿਉਂਕਿ ਸਵੇਰੇ ਹੀ ਬਣਾਇਆ, ਹਜੇ ਅਸੀਂ ਖਾਧਾ ਨਹੀਂ। ਤੇ ਥੋੜ੍ਹੇ ਜਿਹੇ ਚਣੇ ਪਏ ਆ ਚਿੱਟੇ, ਇਹੀ ਖਾਊਂਗੀ ਤੇ ਨਾਲ ਮੈਂ ਬਣਾਉਂਗੀ ਰਾਇਤਾ। ਤੇ ਪਹਿਲਾਂ ਧੋਂਦੇ ਆ ਭਾਂਡੇ, ਮੈਂ ਫਰੂਟ ਜਿਹੜਾ ਕੱਟਿਆ ਸੀਗਾ ਤੇ ਦੁੱਧ ਦੀ ਬੋਟਲ ਵਗੈਰਾ ਜੋ ਵੀ ਆ ਉਹ ਪਹਿਲਾਂ ਸਾਫ਼ ਕਰਦੇ ਸਾਰਾ ਕੁਝ, ਕਿਉਂਕਿ ਮੱਛਰ ਬਹੁਤ ਬਹੁਤ ਆ ਜਾਂਦੇ, ਛੋਟੀ ਛੋਟੀ ਜਿਹੜੀ ਕੁਤੜੀ ਟਾਈਪ ਦੀ ਹੁੰਦੀ ਆ।